ਸਾਬ ਦਿਓ ਸਾਬ ਦਿਓ ਨੀਟ ਕਟਾਲੇ ਦਾ ਦੇਸ਼ ਦੇ ਸਟੂਡੈਂਟਾਂ ਨੂੰ ਇਨਸਾਫ ਦਿਓ ਸਾਬ ਦਿਓ ਸਾਬ ਦਿਓ ਐਨਡੀਏ ਸਰਕਾਰ ਜੁੜਦਾਬਾ ਸਾਬ ਦਿਓ ਸਾਬ ਦਿਓ ਨੀਟ ਕਟਾਲੇ ਦੇ ਵਿਦਿਆਰਥੀਆਂ ਨੂੰ ਇਨਸਾਫ ਦਿਓ ਸਾਬ ਦਿਓ ਸਾਬ ਦਿਓ ਐਨਡੀਏ ਸਰਕਾਰ ਜੁੜਦਾਬਾ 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 ਹਰੋ ਮੇਰੇ ਸਭ ਆਜ ਤੁਸੀਂ ਯੂਥ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਵਾ ਜਿਹੜਾ ਬਹੁਤ ਪੂਰਿਆ ਵਾ ਇਸ ਦਾ ਅੱਜ ਜੋ ਅਸੀਂ ਕਪੂਰਲਾਮਾ ਦੀ ਪਾਰਟੀ ਦੀ ਯੂਥ ਦੀ ਟੀਮ ਹੈ ਇਹਦੇ ਵੱਲੋਂ ਜੋ ਅੱਜ ਇਹ ਪ੍ਰਦਰਸ਼ਨ ਕੀਤਾ ਗਿਆ ਕੇਂਦਰ ਦੀ ਮੋਦੀ ਸਰਕਾਰ ਔਰ ਐਨਡੀਏ ਸਰਕਾਰ ਦੇ ਖਿਲਾਫ ਉਹ ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਲਗਭਗ 25 ਲੱਖ ਵਿਦਿਆਰਥੀਆਂ ਨੇ ਜਿਹੜਾ NEET ਦਾ ਪੇਪਰ ਜਿਹੜਾ ਇਗਜ਼ਾਮ ਜਿਹੜਾ ਉਹ ਆਪਣਾ ਜਿਹੜਾ ਦਿੱਤਾ ਸੀਗਾ ਜਿਹਦੇ ਵਿੱਚ ਇੱਕ ਬਹੁਤ ਵੱਡੀ ਧਾਂਦਲੀ ਜਿਹੜੀ ਦੇਸ਼ ਦੇ ਵਿੱਚ ਦੇਖਣ ਨੂੰ ਮਿਲੀ ਆ ਔਰ ਦੇ ਵਿੱਚ ਤਾਨਦਨੀ ਕੋ ਬਾਅਦ ਜਿਹੜਾ ਬਹੁਤ ਸਾਰੇ ਜਿਹੜਾ ਨੌਜਵਾਨ ਸੀਗੇ ਉਹਨਾਂ ਨੇ ਸੁਸਾਈਡ ਵੀ ਕੀਤੇ ਔਰ ਬੜੇ ਤੇ ਮਾੜੇ ਨਤੀਜੇ ਜਿਹੜੇ ਦੇਸ਼ ਦੇ ਵਿੱਚ ਜਿਹੜੇ ਉਹਦੇ ਤੋਂ ਮਿਲ ਰਹੇ ਆ ਉਸ ਸੰਬੰਧ ਦੇ ਵਿੱਚ ਜਿਹੜਾ ਯੂਥ ਦੇ ਵਿੱਚ ਬੜਾ ਇੱਕ ਅਕਰੋਸ ਹੈਗਾ ਤੇ ਉਸ ਅਕਰੋਸ ਦੇ ਕਾਰਨ ਅਸੀਂ ਜਿਹੜਾ ਅੱਜ ਐਨਡੀਆ ਸਰਕਾਰ ਜਿਹੜਾ ਪਤਲਾ ਹੋ ਗਈ ਸੀ ਇੱਥੇ ਕਪੂਤਰ ਦੇ ਵਿੱਚ ਜਿਹੜਾ ਫੁਕਿਆ ਇਸ ਤਰ੍ਹਾਂ ਦੇਖਦੇ ਜਿੱਦਾਂ ਕਿ ਲੀਕ ਹੋਏ ਪੇਪਰ ਆਸ ਹੋਣ ਦੇ ਆ ਪਿਆਰ ਦੀ ਤੇ ਆਉਣ ਵਾਲੇ ਸਮਾਂ ਕੀ ਦੇ ਦੇਣਗੇ ਦੇਖੋ ਜੀ ਇਹ ਇਹਦੇ ਵਿੱਚ ਸਟੂਡੈਂਟਾਂ ਦੀ ਮੈਂ ਸਮਝਦਾ ਟੱਡ ਦਉਤੀਆ ਸਾਰਾ ਸਿਸਟਮ ਜਿਹੜਾ ਬਣਿਆ ਹੋਇਆ ਉਹਦੀ ਜਗਾ ਇਹਦੇ ਵਿੱਚ ਗਲਤੀ ਆ ਤੇ ਕੁਝ سرمایہਦਾਰ ਲੋਕਾਂ ਨੂੰ ਜਾਂ ਕੁਝ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦਾ ਕਰਕੇ ਜਿਹੜਾ ਗਰੀਬ ਤੇ ਜਿਹੜੇ ਮਾੜੇ ਤਬਕੇ ਦੇ ਬੱਚੇ ਹੁੰਦੇ ਆ ਉਹਨਾਂ ਦਾ ਭੁੱਖ ਜਿਹੜਾ ਉਹ ਦਾਅ ਤੇ ਲਾ ਦਿੰਦੇ ਆ ਜੀ ਕੁਝ ਪ੍ਰਸ਼ਤ ਅਫਸਰ ਤੇ ਕੁਝ ਪ੍ਰਸ਼ਤ ਮੰਤਰੀ ਕੁਝ ਜਿਹੜਾ ਅਫਸਰशाही ਤੰਤਰ ਜਿਹੜਾ ਰਲ ਕੇ ਹੋ ਉਹਨੇ ਬਲੀ ਜਿਹੜਾ ਬੱਚਿਆਂ ਦੀ ਬਲੀ ਜਿਹੜਾ ਉਹ ਦੇ ਦਿੰਦੇ ਆ ਜੀ ਮੋਮੀ ਸਾਹਿਬ ਦਿੱਲੀ ਵਿੱਚ ਸ਼ਰਾਰ ਕੋਟਾਲੇ ਵਿੱਚ ਕੇਜਰੀਓ ਸਾਹਿਬ ਜਿਹੜੇ ਜਿੱਤ ਬਾਹਰ ਨਹੀਂ ਆ ਰਹੇ ਐਂਡੀਆ ਦਾ ਟੋਡਾ ਘਟਾਲਾ ਵਾ ਕਿ ਤੁਹਾਡਾ ਦੇਸ਼ਵੱਧਰ ਤੇ ਬਦਲ ਹੋਇਆਗਾ ਕਿਸ ਸੰਦਰਭ ਜਦੋਂ ਨੀਟ ਦਾ ਘਟਾਲਾ ਆਇਆ ਨੀਟ ਦੇ ਘਟਾਲੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਆਮਾਦੀ ਪਾਰਟੀ ਨੇ ਪ੍ਰਦਰਸ਼ਨ ਕੀਤਾ ਹੈ ਜੀ ਪਿਛਲੇ ਦਿਨੀ ਵੀ ਉਹ ਦਿੱਲੀ ਦੇ ਵਿੱਚ ਵੀ ਕੀਤਾ ਹੈ ਜੀ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਐਡਾ ਵੱਡਾ ਜਿਹੜਾ ਗੋਲਮਾਲ ਹੋਇਆ ਵਾ ਦੇਸ਼ੰਦਰ ਜਿਹੜੇ ਹੁਣ ਸਾਡੇ ਭਵਿੱਖ ਦੇ ਬੱਚੇ ਆ ਉਹ ਕਿਸ ਤਰ੍ਹਾਂ ਦੇਖਣਗੇ ਆਪਣੀ ਪੜ੍ਹਾਈ ਨੂੰ ਦੇਖੋ ਜੀ ਇਹ ਬੜਾ ਇੱਕ ਮੰਦ ਮੈਂ ਸਮਝਦਾ ਵੀ ਇੱਕ ਬੜੀ ਸਾਡੀ ਨਾ ਕਹਿ ਸਕਦੇ ਆ ਵੀ ਬੜੀ ਸਾਡੀ ਇੱਕ ਇੱਕ ਜਿਹੜੀ ਹੈ ਇਹ ਸਿਸਟਮ ਇਹ ਤਰ੍ਹਾਂ ਬਣ ਚੁੱਕਾ ਹੈ ਵੀ ਹਜੇ ਤੱਕ ਵੀ ਦੇਖੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਹਜੇ ਤੱਕ ਵੀ ਨਾ ਤਾਂ ਜਿਹੜਾ ਸਿੱਖਿਆ ਮੰਤਰੀ ਹੈ ਤਰਮਿੰਦਰ ਪ੍ਰਧਾਨ ਉਹਨੂੰ ਉਹਦੇ ਉੱਤੇ ਤੋਂ ਪ੍ਰਕਾਸ਼ਤ ਕੀਤਾ ਗਿਆ ਹੈ ਨਾ ਉਹਦੇ ਉੱਤੇ ਕੋਈ ਐਕਸ਼ਨ ਲੱਗਾ ਗਿਆ ਔਰ ਨਾ ਹੀ ਜਿਹੜੇ ਕੋਈ ਇਹਦੇ ਵਿੱਚ ਜਿਹੜੇ ਅਫਸਰ ਜਾਂ ਕੋਈ ਆਪਾ ਕੈਰੀਅਰ ਵੀ ਟੀਚਰ ਜਿਹੜੇ ਇਨਵੋਲ ਹੋਇਆ ਯੂਨੀਵਰਸਿਟੀਆ ਇਨਵੋਲ ਹੋਏ ਉਹਨਾਂ ਤੋਂ ਵੀ ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਔਰ ਮੈਂ ਸਮਝਦਾ ਕਿ ਸਰਕਾਰ ਦੀ ਸਭ ਤੋਂ ਵੱਡੀ ਨਾਕੀ ਹੈ ਤੇ ਜਿਹੜਾ ਤੁਸੀਂ ਆਹ ਪਿਛਲਾ ਫੋਕਿਆ ਕੀ ਕਾਰਨ ਸੀ ਦੇਖੋ ਜੀ ਪਿਛਲੇ ਦਿਨ ਵੀਰ ਦੇ एग्जाम ਦੇ ਵਿੱਚ ਬਹੁਤ ਰਕਟ ਧਾਰਾ ਹੋਇਆ ਉਹ ਬੱਚੇ ਵਿਚਾਰੇ ਜਿਨ੍ਹਾਂ ਨੇ ਸਾਲਾਂ ਬੱਧੀ ਆਪਣੀ ਮਿਹਨਤ ਕੀਤੀ ਔਰ ਪੈਸਾ ਵੀ ਇਨਾ ਖਰਚ ਹੋਇਆ ਤੇ ਉਹ ਪਿੱਛੇ ਰਹਿ ਗਏ ਔਰ ਦੂਸਰੇ ਬੱਚੇ ਜਿਨ੍ਹਾਂ ਨੇ ਆਪਣਾ ਪੇਪਰ ਜੀ ਲੀਕ ਹੋਇਆ ਤੇ ਉਹ ਅੱਗੇ ਆ ਗਏ ਇੱਕ ਬਿਲਕੁਲ ਸਟੂਡੈਂਟਾਂ ਦਾ ਬੇਇਨਸਾਫੀ ਹੋਈ ਆ ਜਿਹੜੇ ਸਬੰਧ ਵਿੱਚ ਸਾਰਾ ਗੂਥ ਜਿਹੜਾ ਇੰਨਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਵੀ ਆ ਔਰ ਮਨ ਇਹ ਕਹਿੰਦੇ ਕਿ ਉਹਨਾਂ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਰ ਕਿੱਸਾ ਦੇਖਦੇ ਹਾਂ ਕਿ ਜਿਹਨੇ ਪ੍ਰੀਆਖੀ ਇੰਨਾ ਜਨਾ ਚਿੰਦ ਕਰਦੇ ਉਸ ਤੋਂ ਬਾਅਦ ਕੁਝ ਜਿਹੜੇ ਗੈਰ ਪੜੇ ਤੋਂ ਜਿਹੜੇ ਪਾਸ ਹੋ ਜਾਂਦੇ ਆ ਤੇ ਉਹਨਾਂ ਦੇ ਵਿੱਚ ਕਿਹੜਾ ਦੇ ਕੋਤ ਪੂਰੇ ਸਮਾਜ ਦੇ ਨਾਰਖ ਖਲਵਾੜ ਆ ਔਰ ਜਿਹੜੇ ਬੱਚੇ ਜਿਹੜੇ ਪੜੇ ਹੋਏ ਆ ਉਹ ਅੱਗੇ ਨਹੀਂ ਆਉਣਗੇ ਜਿਹੜੇ ਬੱਚਿਆਂ ਨੇ ਮਤਲਬ ਪੜੇ ਨਹੀਂ ਉਹਨਾਂ ਨੇ ਕੀ ਡਾਕਟਰ ਬਣ ਕੇ ਕੀ ਕਰਨਗੇ ਬਾਕੀ ਮੁਕਤਾਂਗੇ ਉਹਦੇ ਕੋਲ ਜਾ ਕੇ ਕੀ ਕਰਾਂਗੇ ਜਦੋਂ ਉਹਨਾਂ ਨੇ ਉਹਨਾਂ ਦੀ ਪੜਾਈ ਕਰ ਲਈ ਤੇ ਨੌਕਰੀ ਪਾ ਲਈ ਇਹ ਦੇਖ ਦਿੱਤਾ ਕਿ ਜਾਲਦੀ ਪੂਰੇ ਸਮਾਜ ਦੇ ਨਾਲ ਜਿਹੜਾ ਖਲਵਾਰ ਹੋ ਰਿਹਾ ਵੱਡਾ ਸਾਹ ਦੇਸ਼ ਅੰਦਰ ਅੱਟਾ ਵਟਾ ਕੋਟਾਲਾ ਹੋ ਰਿਹਾ ਵਾ ਕੋ ਬੇਸ਼ੱਕ ਚੱਲ ਰਹਾ ਹੈ ਤੇ ਤੁਸੀਂ ਕੀ ਸੋਚਦੇ ਹੋ ਆਪਣਾ ਦੇਸ਼ ਕਿੱਧਰ ਜਾ ਰਿਹਾ ਹੈ ਆਪਣਾ ਦੇਸ਼ ਦੇਖੋ ਜਦੋਂ ਮਨਨ ਸਾਡੇ ਸਿੱਖਿਆਕ ਨੂੰ ਜ਼ੋਰ ਹੈ ਵੀ ਤੇ ਸਾਡਾ ਸਾਰਾ ਸੰਵਿਧਾਨਕ ਜ਼ੋਰ ਹੋਇਆ ਰਹਿ ਜਾਂਦਾ ਸੰਧਾਂ ਨਾਲ ਜਿਹੜੇ ਬੱਚੇ ਸਾਡੇ ਪੜ੍ਹ ਵੀ ਜਾਂਦੇ ਆ ਉਹ ਬਾਹਰ ਫਿਰ ਜਾ ਰਹੇ ਆ ਇਹ ਨਾਲ ਸਾਡਾ ਪੂਰੇ ਹਿੰਦੁਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਰਕਾਰ ਦਾ ਕਿਸ ਤਰ੍ਹਾਂ ਦਾ ਦੇਖੀ ਕੋਈ ਸਰਕਾਰ ਪੰਜਾਬ ਸਰਕਾਰ ਜੋ ਕੁਝ ਅਸਮਾਨ ਦੀ ਬਣੀ ਹੈ ਉਹਨਾਂ ਦਾ ਦੋ ਤਿੰਨ ਕੰਮ ਮੁਢਲੇ ਕੰਮ ਹੀ ਹੈ ਸੀ ਐਜੂਕੇਸ਼ਨ ਔਰ ਹੈਲਥ ਮਨੁੱਖੀ ਪਾਰੇ ਬਹੁਤ ਵਧੀਆ ਕੰਮ ਕਰ ਰਹਾ ਹੈ ਟਾਈਮ ਜੂਰ ਲੱਗਦਾ ਲੇਕਿਨ ਪੰਜਾਬ ਅੱਗੇ ਨੂੰ ਜਾ ਰਿਹਾ ਐਜੂਕੇਸ਼ਨ ਦੇ ਵਿੱਚ ਵੱਡਾ ਸਾਹਿਬ ਜੇਕਰ ਗੱਲ ਕਰੀ ਆਪਾਂ ਕਪੂਰਤ ਦੇ ਹਲਕੇ ਦੀ ਹਲਕੇ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਤੋਂ ਹਲਕੇ ਦੀ ਰਾਜਨੀਤੀ ਠੀਕ ਆ ਪਰ ਟਾਈਮ ਲੱਗੇਗਾ ਸਾਹਿਬ ਠੀਕ ਹੋ ਲਈ ਪਿਛਲੇ ਤਿੰਨ ਦੇ ਵਿੱਚ ਸਾਡੀ ਪਾਰਟੀ ਥੋੜਾ ਜਿਹਾ ਮੈਂ ਕਹਿੰਦਾ ਕਿ ਜਿਆਦਾ ਜਿਆਦਾ ਇਹਨਾਂ ਨੇ ਲੋਕਾਂ ਨੂੰ ਹੁਟਾ ਦਿੱਤੀ ਆ ਉਹ ਇਤੋਂ ਲੋਕੀ ਹੋਰ ਜ਼ਿਆਦਾ ਐਕਸੈਪਟ ਕਰਨੇ ਚਾਹ ਕਰ ਰਹੇ ਸੀ 2017 ਦੀ ਇਲੈਕਸ਼ਨ ਲੜੀ ਸੀਗੀ ਤੇ 20000 ਪਲੱਸ ਵੋਟ ਦਿੱਤੀ ਸੀ ਤੇ ਅੱਜ 24 ਦੀ ਇਲੈਕਸ਼ਨ ਚ ਮੈਂ ਵੋਟ 10-12000 ਰਹਿ ਗਈ ਕੀ ਦੇਖਦੇ ਹਾਂ ਕੀ ਫਰਕ ਪਿਆ ਦੇਖੋ ਜਿਹੜੀ ਗੱਲ ਸਾਥੀ ਸੱਚ ਕਹਿਣਾ ਚਾਹੀਦਾ ਉਹ ਮੇਰਾ ਖਿਆਲ ਹੈ ਕਿ ਸਾਡੇ ਵਰਕਰਾਂ ਵਿੱਚ ਕੁਸਤਾਲੀ ਰਹੀ ਹੋਈ ਹੈ ਤੇ ਉਹਨਾਂ ਦੇ ਵਰਕਰ ਕੀ ਲੀਡਰਾਂ ਚ ਹਾਂਜੀ ਵਰਕਰ ਕੇ ਲੀਡਰ ਹੁੰਦੇ ਆ। ਲੀਡਰ ਪਹਿਲਾਂ ਹੁੰਦੇ ਨੇ। ਵਰਕਰਾਂ ਦੇ ਵਿਚਾਰਿਆਂ ਨਾਲ ਨਾਲ ਚੱਲਦੇ ਨੇ। ਲੀਡਰਾਂ ਨੇ ਤਾਂ ਸੇਤ ਲੀਡਰ ਦੇਣੀ ਹੈ ਜੇ ਸਾਡੇ ਸੇਤ ਲੀਡਰ ਚੰਗੇ ਨਹੀਂ ਹੋਣਗੇ। ਤੇ ਇਹਦਾ ਮਤਲਬ ਇਹ ਉਹਨਾਂ ਤੇ ਕਿਉਂ ਵੀ ਹਰਕੇ ਇੱਕ ਬੋਥ ਦੇ ਵਿੱਚ ਵਰਕਰ ਘੱਟ ਦਾ ਆਪ ਕੋ ਲੀਡਰ ਚਾਦਾ ਨਹੀਂ। ਆ ਦੇਖੋ ਤੁਸੀਂ ਪ੍ਰਿੰਸੀਪਲ ਨੂੰ ਤੁਹਾਨੂੰ ਪਤਾ ਹੀ ਆ ਇਹ ਥੋੜਾ ਜਿਹਾ ਤਿੰਨੇ ਫੋਟੋ ਲਵਾਉਂਦਾ ਉਹ ਟ੍ਰੈਂਡ ਚੱਲ ਰਿਹਾ ਹੈ। ਇਹ ਕੰਮ ਘੱਟ ਕਰਦੇ ਨੇ ਫੋਟੋ ਜਰਦੀਆਂ ਲਵਾਉਂਦੇ ਆ। ਇਸ ਕਰਕੇ ਨੁਕਸਾਨ ਹੋਇਆ।